Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਸ਼ਿੰਦਰ ਸਿੰਘ, ਪਿੰਡ ਰੋਡੀ, ਆਲ ਵਰਲਡ ਦੇ ਵਿੱਚ ਮਸ਼ਹੂਰ ਹੈ, ਕਿਉਂਕਿ ਉੱਥੋਂ ਦੇ ਜੰਮਪਲ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਜਨਮ ਨਗਰ ਹੈ। ਇਸ ਕਨਸੈਪਟ ਦੇ ਨਾਲ ਜੁੜਿਆ ਹੋਏ ਨੂੰ ਤਕਰੀਬਨ ਇੱਕ ਸਾਲ ਹੋ ਗਿਆ। ਪਹਿਲੇ ਦੋ ਮਹੀਨੇ ਮੈਂ ਗੁਰੂ ਘਰ ਦੀ ਨਾਲ ਡਿਊਟੀ ਕੀਤੀ ਔਰ ਉਸ ਤੋਂ ਬਾਅਦ ਅਲਵਿਦਾ ਤੋਂ ਹੁਣ ਲਗਾਤਾਰ ਜਿਹੜਾ ਹੈ ਉਹ ਫੀਲਡ ਦੇ ਵਿੱਚ ਵਿਚਰ ਰਿਹਾ। ਜੇ ਰਿਜ਼ਲਟ ਦੀ ਗੱਲ ਕਰੀਏ ਤਾਂ ਡਿਊਟੀ ਦੌਰਾਨ, ਗੁਰੂ ਘਰ ਦੀ ਸੇਵਾ ਦੌਰਾਨ ਮੇਰੇ ਡੇਢ ਨੰਬਰ ਦੀ ਐਨਕ ਲੱਗੀ ਹੋਈ ਸੀ। ਜਦੋਂ ਗੁਰੂ ਸਾਹਿਬ ਨੇ ਹਜ਼ੂਰੀ 'ਚ ਜਾ ਕੇ ਰੌਲ ਲਾਉਣੀ, ਸਹਿਜ ਪਾਠ ਕਰਨਾ, ਤਾਂ ਐਨਕ ਤੋਂ ਬਿਨਾਂ ਸਰਦਾ ਨਹੀਂ ਸੀ। ਔਰ ਇੱਕ ਸਾਲ ਤੋਂ ਲੈ ਕੇ ਉਹ ਐਨਕ ਜਿਹੜੀ ਹੈ ਬੰਦ ਕਰਕੇ ਡੱਬੀ ਵਿੱਚ ਘਰੇ ਰੱਖੀ ਹੋਈ। ਡੇਢ ਨੰਬਰ ਦੀ ਐਨਕ ਆ, ਤੁਸੀਂ ਜਾ ਕੇ ਵੇਖ ਸਕਦੇ ਹੋ, ਕਿਸੇ ਨੇ ਤਸੱਲੀ ਕਰਨੀ ਔਰ ਬਰੀਕ ਤੋਂ ਬਰੀਕ ਅੱਖਰ ਜਿਵੇਂ ਮਰਜ਼ੀ ਮੈਥੋਂ ਪੜ੍ਹਾ ਕੇ ਤਸੱਲੀ ਕਰ ਸਕਦੇ ਹੋ। ਕਈਆਂ ਨੂੰ ਹੁੰਦਾ ਵੀ ਐਵੇਂ ਝੂਠ ਬੋਲੀ ਜਾਂਦੇ ਆ, ਇਹ ਸੱਚ ਹੈ ਕਿ ਡੇਢ ਨੰਬਰ ਦੀ ਐਨਕ ਲੱਥ ਗਈ ਹੈ ਸਿਰਫ ਕੇਸਰ ਤੇ ਵੈਲਡੈਟ ਵਰਤਣੇ ਕਰਕੇ। ਤੀਜਾ ਪਦਾਰਥ ਮੈਂ ਕੋਈ ਵਰਤਿਆ ਨਹੀਂਗਾ। ਔਰ ਘਰਦਿਆਂ ਦੇ ਉੱਤੇ ਰਿਜ਼ਲਟ ਦੇਵਾਂ ਕਿ ਹਾੜ ਸਿਆਲ ਜਦੋਂ ਘਰ ਦੇ ਕੋਈ ਠੰਡੇ ਪਾਣੀ ਦੇ ਵਿੱਚ ਆਪਣੇ ਹੱਥ ਪਾ ਲੈਂਦੇ ਸੀ, ਭਾਂਡੇ ਧੋਣ ਲੱਗਿਆਂ, ਕੱਪੜੇ ਧੋਣ ਲੱਗਿਆਂ, ਤੋਂ ਬਾਅਦ ਉਹਨਾਂ ਦੀ ਇਹਨਾਂ ਦਰਦਾਂ ਆ ਕੇ ਜੋੜਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਸੀ, ਤਾਂ ਉਹਨਾਂ ਨੇ ਕੇਸਰ ਤੇ ਵੈਲਡੈਟ ਯੂਜ਼ ਕੀਤਾ। ਉਸ ਤੋਂ ਬਾਅਦ ਜੋੜਾਂ ਦੇ ਦਰਦ ਦੀ ਕੋਈ ਤਕਲੀਫ ਨਹੀਂ ਆਈ। ਇੱਕ ਉਹਨਾਂ ਨੂੰ ਜਿਹੜਾ ਔਰਤਾਂ ਦੇ ਗੁਪਤ ਰੋਗ ਹੁੰਦੇ ਆ, ਜਿਹੜੇ ਮਾਹਵਾਰੀ ਹੈ, ਉਹ ਹਰ ਮਹੀਨੇ ਬਾਅਦ ਜਾਂ ਪੰਜ ਚਾਰ ਦਿਨ ਘੱਟ ਆ ਜਾਂਦੀ ਹੈ, ਪਰ ਉਹਨੂੰ ਹਰ ਪੰਦਰਾਂ ਦਿਨਾਂ ਬਾਅਦ ਉਹ ਮੈਂਸਜ ਆ ਜਾਂਦੇ ਸੀ। ਇਸ ਕਰਕੇ ਉਹ ਬੜੀ ਪਰੇਸ਼ਾਨ ਸੀ। ਇੱਥੋਂ ਤੱਕ ਪਰੇਸ਼ਾਨੀ ਉਹਨਾਂ ਨੂੰ ਆ ਗਈ ਕਿ ਹੁਣ ਮੈਨੂੰ ਆਪਰੇਸ਼ਨ ਕਰਾਉਣਾ ਪਵੇਗਾ। ਪਰ ਉਦੋਂ ਨੂੰ ਵਾਹਿਗੁਰੂ ਨੇ ਕਿਰਪਾ ਕੀਤੀ, ਸਾਨੂੰ ਦਾਤ ਦੇਤੀ ਹੈ ਟਰੂ ਵੂਮਨ। ਉਹਨਾਂ ਨੇ ਪਹਿਲਾ ਹੀ ਪ੍ਰੋਡਕਟ ਵਰਤਿਆ ਜਦੋਂ ਇੱਕ ਡੱਬਾ, ਤਾਂ ਉਸੇ ਦੇ ਨਾਲ ਹੀ ਉਹਨਾਂ ਨੂੰ ਪੂਰਾ ਰਿਜ਼ਲਟ ਆ ਗਿਆ। ਪਰ ਹੁਣ ਉਹ ਬਿਮਾਰੀ ਦੇ ਤੌਰ ਤੇ ਨਹੀਂ, ਸ਼ੌਂਕੀਆ ਤੌਰ ਤੇ ਉਹਨਾਂ ਨੇ ਦੂਜਾ ਡੱਬਾ ਖੋਲ੍ਹ ਲਿਆ। ਜਦੋਂ ਮਾੜੀ ਮੋਟੀ ਤਕਲੀਫ ਆਉਂਦੀ ਹੈ, ਉਦੋਂ ਉਹ ਡੋਜ਼ ਲੈ ਲੈਂਦੇ ਆ, ਕੈਪਸੂਲ ਲੈ ਲੈਂਦੇ, ਉਨੀ ਨਾਲ ਉਹ ਠੀਕ ਹੋ ਜਾਂਦੇ ਆ। ਇਹ ਸੀ ਸਾਡੀ ਰਿਜ਼ਲਟ। ਜੇ ਇਨਕਮ ਦੀ ਗੱਲ ਕਰਾਂ, ਤਕਰੀਬਨ ਅੱਜ ਤੱਕ ਇਹਦੇ ਚੋਂ ਵਾਹਿਗੁਰੂ ਦੀ ਕਿਰਪਾ ਸਦਕਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਮੈਂ ਇੱਕ ਸਾਲ ਦੇ ਵਿੱਚ ਕਮਾਈ ਕਰ ਚੁੱਕਾ ਹਾਂ। ਸੋ ਮੈਂ ਧੰਨਵਾਦ ਕਰਦਾ ਹਾਂ ਮੇਰੀ ਗ੍ਰੇਟ ਅਪਲਾਈਨ ਸਰਦਾਰ ਗੁਰਤੇਜ ਸਿੰਘ ਜੀ ਰਾਏ।